ਪਿਛਲੇ ਲੰਮੇ ਸਮੇਂ ਤੋਂ, ਖਾਸ ਤੌਰ ਤੇ ਜਦੋਂ ਦਾ ਸਰਬੱਤ ਖਾਲਸਾ ਚੱਬੇ ਵਿਖੇ ਹੋਇਆ, ਜਿਹੜਾ ਪੰਥਕ ਇਕੱਠ ਹੋਇਆ ਸੀ, ਜਦੋਂ ਜਥੇਦਾਰ ਪੈਰਲਲ ਜਥੇਦਾਰ ਨਿਯੁਕਤ ਕੀਤੇ ਗਏ, ਉਸ ਤੋਂ ਬਾਅਦ ਜਥੇਦਾਰਾਂ ਦੀ ਪਦਵੀ ਨੂੰ ਲੈ ਕੇ ਇੱਕ ਬਹੁਤ ਵੱਡਾ ਬਖੇੜਾ ਖੜਾ ਕੀਤਾ ਗਿਆ ਸੀ। ਦੋ ਦੋ ਜਥੇਦਾਰ ਕੌਮ ਨੇ ਇੱਕੋ ਸਮੇਂ ਤੇ ਪ੍ਰਵਾਨ ਕੀਤੇ ਸੀਗੇ। ਔਰ ਮੈਂ ਸਮਝਦਾ ਕਿ ਜਿਹੜੀ ਕੱਲ ਨਿਯੁਕਤੀ ਹੋਈ ਹੈ, ਮੈਂ ਉਹਨਾਂ ਉਹਨਾਂ ਦੇ ਨਿੱਜੀ ਤੌਰ ਤੇ ਉਹਨਾਂ ਦੇ ਉੱਤੇ ਕੋਈ ਕਮੈਂਟ ਨਹੀਂ ਕਰ ਰਿਹਾ, ਬਟ ਬਤੌਰ ਜਥੇਦਾਰ ਜਿਵੇਂ ਕੱਲ ਉਹਨਾਂ ਦੀ ਨਿਯੁਕਤੀ ਬਾਦਲ ਕਿਆਂ ਨੇ ਕੀਤੀ ਹੈ ਔਰ ਬਿਨਾਂ ਕਿਸੇ ਵਿਧੀ ਵਿਧਾਨ ਤੋਂ ਕੀਤੀ ਹੈ, ਬਿਨਾਂ ਪੰਥ ਨੂੰ ਭਰੋਸੇ ਚ ਲੈ ਕੀਤੀ ਹੈ, ਉਸ ਨਿਰਵਿਵਾਦਿਤ ਸ਼ਖਸੀਅਤ ਨੂੰ ਵੀ ਇਹਨਾਂ ਨੇ ਵਿਵਾਦਿਤ ਕਰ ਦਿੱਤਾ। ਉਸ ਸ਼ਖਸੀਅਤ ਨੂੰ ਵੀ ਇੱਕ ਕੌਮ ਦੇ ਵੱਡੇ ਹਿੱਸੇ ਨੇ ਪ੍ਰਵਾਨ ਨਹੀਂ ਕਰਨਾ, ਜਿਵੇਂ ਕਿ ਪਹਿਲੇ ਜਥੇਦਾਰ ਪ੍ਰਵਾਨ ਨਹੀਂ ਨਹੀਂ ਹੋ ਰਹੇ ਸੀਗੇ। ਸੋ ਬਾਦਲ ਕਿਆਂ ਨੇ ਇੱਕ ਵਾਰ ਫਿਰ ਜਥੇਦਾਰਾਂ ਦੀ ਪਦਵੀ ਨੂੰ ਇੱਕ ਮਜ਼ਾਕ ਦਾ ਕੇਂਦਰ ਬਣਾ ਲਿਆ। ਔਰ ਗਿਆਨੀ ਰਘਬੀਰ ਸਿੰਘ ਦੇ ਉੱਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਦੋਸ਼ ਲਾਏ ਗਏ ਨੇ, ਉਹ ਨਾਲ ਦੇ ਨਾਲ ਹੈੱਡ ਗ੍ਰੰਥੀ ਦਰਬਾਰ ਸਾਹਿਬ ਵੀ ਨੇ। ਔਰ ਦੇਖੋ, ਜਥੇਦਾਰ ਦੀ ਪਦਵੀ ਤੋਂ ਫਾਰਗ ਕਰਨ ਲਈ ਉਹਨਾਂ ਨੂੰ ਕਿਹਾ ਗਿਆ ਕਿ ਹੀ is unfit. ਕਮਾਲ ਦੀ ਗੱਲ ਹੈ ਕਿ ਜਥੇਦਾਰ ਇਸੇ ਜਥੇਦਾਰ ਰਘਬੀਰ ਸਿੰਘ ਨੇ ਅਕਾਲ ਤਖਤ ਦੀ ਫਸੀਲ ਤੋਂ ਅਕਾਲੀਆਂ ਨੂੰ ਪੋਲੀਟੀਕਲੀ ਅਨਫਿਟ ਕਰਾਰ ਦਿੱਤਾ ਸੀ, ਤੇ ਜਿਹੜੇ ਪੋਲੀਟੀਕਲੀ ਅਨਫਿਟ ਨੇ ਉਹਨਾਂ ਨੇ ਜਥੇਦਾਰ ਨੂੰ ਅਨਫਿਟ ਕਰਾਰ ਦੇ ਕੇ ਬਾਹਰ ਬਾਹਰ ਦਾ ਰਸਤਾ ਦਿਖਾ ਦਿੱਤਾ। ਦੇਖੋ, ਇਹ ਇਹ ਸਤਮ ਦੀ ਗੱਲ ਹੈ, ਇਹ ਇਹ ਦੁਖਦਾਈ ਗੱਲ ਹੈ ਜਿਹੜੀ ਜਿਹੜੀ ਕੱਲ ਵਾਪਰੀ ਹੈ ਕੌਮ ਦੇ ਅੱਗੇ। ਸੋ ਜਥੇਦਾਰ ਜਿਹੜੇ ਕੱਲ ਫਾਰਗ ਕੀਤੇ ਗਏ ਨੇ, ਉਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਨੇ, ਔਰ ਜੇ ਜੇਕਰ ਉਹ ਅਗਵਾਈ ਦੇ ਸਮਰੱਥ ਨਹੀਂ ਹੈ ਤੇ ਕੀ ਉਹ ਧਾਰਮਿਕ ਤੌਰ ਤੇ ਏਡੀ ਵੱਡੀ ਪਦਵੀ ਦੇ ਸਮਰੱਥ ਹਨ? ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਸੋ ਸਵਾਲ ਇਹ ਹੈ ਕਿ ਗੱਲ ਅਸੀਂ ਫਿਰ ਉੱਥੇ ਆਉਂਦੇ ਹਾਂ ਕਿ ਜੋ ਕੱਲ ਸਿਸਟਮ ਵਾਪਰਿਆ, ਇਹ ਸਿਸਟਮ ਬਹੁਤ ਦੇਰ ਤੋਂ ਰੱਦ ਹੋ ਚੁੱਕਾ ਹੈ। ਇਹ ਸਿਸਟਮ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ। ਇਸੇ ਕਰਕੇ ਹੀ ਜਥੇਦਾਰ ਦੀ ਪਦਵੀ ਪਿਛਲੇ ਬੜੀ ਦੇਰ ਤੋਂ ਵਿਵਾਦਿਤ ਚੱਲਦੀ ਆ ਰਹੀ ਹੈ। ਔਰ ਗਿਆਨੀ ਗੁਰਬਚਨ ਸਿੰਘ, ਗਿਆਨੀ ਪੂਰਨ ਸਿੰਘ, ਉਹਨਾਂ ਦੇ ਕਈ ਫੈਸਲਿਆਂ ਨੇ ਬਹੁਤ ਵੱਡੇ ਬਖੇੜੇ ਖੜੇ ਕੀਤੇ ਨੇ, ਔਰ ਬਹੁਤ ਦੇਰ ਤੋਂ ਕੌਮ ਇਸ ਗੱਲ ਨੂੰ ਤੋਬਾ ਕਰ ਚੁੱਕੀ ਹੈ ਕਿ ਅਸੀਂ ਇੱਕ ਪਾਰਟੀ ਵੱਲੋਂ ਥਾਪੇ ਗਏ ਜਥੇਦਾਰ ਪ੍ਰਵਾਨ ਨਹੀਂ ਕਰਨੇ, ਕਿਉਂਕਿ ਜਥੇਦਾਰ ਦਾ ਜਿਹੜਾ ਫੈਸਲੇ ਨੇ, ਜਥੇਦਾਰ ਦੇ ਜਿਹੜੇ ਆਦੇਸ਼ ਨੇ, ਜਥੇਦਾਰ ਦੇ ਜਿਹੜੇ ਗੁਰਮਤੇ ਨੇ, ਉਹ ਪੂਰੀ ਸਿੱਖ ਡਾਇਸਪੋਰਾ, ਪੂਰੀ ਸਿੱਖ ਕੌਮ ਦੇ ਉੱਤੇ ਪ੍ਰਭਾਵਿਤ ਕਰਦੇ ਨੇ, ਪੂਰੀ ਸਿੱਖ ਕੌਮ ਨੂੰ ਕਲਾਵੇ ਵਿੱਚ ਲੈਂਦੇ ਨੇ। ਔਰ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਨਮਰਜ਼ੀ ਦੇ ਨਾਲ, ਆਪ ਹੁਦਰੇਪਨ ਦੇ ਨਾਲ ਜਥੇਦਾਰਾਂ ਨੂੰ ਲਾਹ ਰਹੀ ਹੈ ਤੇ ਨਵੇਂ ਲਾ ਰਹੀ ਹੈ। ਸੋ ਇਸ ਗੱਲ ਨੇ ਫਿਰ ਇੱਕ ਵਾਰ ਮੋਹਰ ਲਾਈ ਹੈ ਕਿ ਅਕਾਲੀ ਦਲ, ਖਾਸ ਤੌਰ ਤੇ ਜਿਹੜਾ ਬਾਦਲ ਕਿਆਂ ਵਾਲਾ ਅਕਾਲੀ ਦਲ ਹੈ, ਉਹਨੇ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈ ਉਸ ਨੂੰ ਕੱਲੀ ਢਾਹ ਹੀ ਨਹੀਂ ਲਾਈ, ਉਸ ਨੂੰ ਉਸ ਨੂੰ ਟਿੱਚ ਜਾਣਿਆ, ਔਰ ਇਹ ਇਹਦੇ ਲਈ ਉਹ ਕੌਮ ਦੇ ਲਈ ਕੌਮ ਦੇ ਲਈ ਵੱਡੇ ਦੋਸ਼ੀ ਸਮਝੇ ਜਾਂਦੇ ਨੇ, ਔਰ ਉਹਨਾਂ ਨੇ ਕੱਲ ਜੋ ਕੀਤਾ ਉਹ ਇੱਕ ਗੁਨਾਹ ਕੀਤਾ।
ਹੋਣਾ ਕੀ ਚਾਹੀਦਾ? ਹੋਣਾ ਇਹੀ ਚਾਹੀਦਾ ਕਿ ਕੌਮ ਨੂੰ ਕੱਲ੍ਹ ਜੋ ਘਟਨਾਵਾਂ ਵਾਪਰੀਆਂ ਨੇ ਉਸ ਦਾ ਗੰਭੀਰ ਨੋਟਿਸ ਲੈਣਾ ਚਾਹੀਦਾ। ਇਹ ਗੱਲ ਨੂੰ ਆਈ ਗਈ ਨਹੀਂ ਕਰਨੀ ਚਾਹੀਦੀ। ਜਥੇਦਾਰ ਲਾਤਾ, ਨਵਾਂ ਲਾਤਾ, ਅਸੀਂ ਨਵੇਂ ਦੇ ਕੋਲ ਚਲੇ ਗਏ, ਉਹਨੂੰ ਮੈਮੋਰੰਡਮ ਦੇ ਆਏ, ਪ੍ਰਵਾਨ ਕਰ ਲਿਆ। ਪਹਿਲਾਂ ਤੇ ਸਾਡੀ ਸਾਰੀਆਂ ਸਿੱਖ ਸੰਪਰਦਾਵਾਂ ਨੂੰ, ਜਥੇਬੰਦੀਆਂ ਨੂੰ ਬੇਨਤੀ ਹੈ ਕਿ ਜਿਸ ਦਿਨ ਬਾਦਲ ਕੇ ਇਹਨਾਂ ਦੀ ਦਸਤਾਰਬੰਦੀ ਲਈ ਤੁਹਾਨੂੰ ਬੁਲਾਉਣ, ਤੁਹਾਨੂੰ ਸੱਦੇ ਦੇਣ, ਤੁਹਾਨੂੰ ਆਪਣੀ ਗੱਲ ਕਹਿਣੀ ਚਾਹੀਦੀ ਹੈ ਕਿ ਸਾਨੂੰ ਤੁਹਾਡਾ ਇਹ ਸਿਸਟਮ ਪ੍ਰਵਾਨ ਨਹੀਂ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਜਥੇਦਾਰ ਨੂੰ ਅਪਮਾਨਿਤ ਕਰਕੇ ਲਾਹੁੰਦੇ ਹੋ ਤੇ ਫਿਰ ਆਪਣੀ ਮਨ ਮਰਜ਼ੀ ਦੇ ਨਾਲ ਨਵੇਂ ਨਿਯੁਕਤ ਕਰਦੇ ਹੋ। ਜਥੇਬੰਦੀਆਂ ਨੂੰ, ਸੰਪਰਦਾਵਾਂ ਨੂੰ, ਸ਼ਖਸੀਅਤਾਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ। ਜਿੰਨੀ ਦੇਰ ਤੱਕ ਅਸੀਂ ਬਾਦਲਕਿਆਂ ਦੇ ਟਰੈਪ ਦੇ ਵਿੱਚ ਆ ਕੇ ਉਹਨਾਂ ਦੇ ਹਰ ਫੈਸਲੇ ਨੂੰ ਕਬੂਲ ਕਰਦੇ ਰਹਾਂਗੇ ਜਾਂ ਨੁਕਤਾਚੀਨੀ ਤੋਂ ਬਾਅਦ ਕਬੂਲ ਕਰਦੇ ਰਹਾਂਗੇ, ਉਨੀ ਦੇਰ ਤੱਕ ਬਾਦਲ ਕੇ ਆਪਣੀ ਇਸ ਹਰਕਤ ਤੋਂ ਬਾਜ਼ ਨਹੀਂ ਆਉਣਗੇ, ਉਹ ਇਸ ਸਿਸਟਮ ਨੂੰ ਦਰੁਸਤ ਨਹੀਂ ਕਰਨਗੇ। ਪੰਥਕ ਜੁਗਤ ਦਾ ਸਿਸਟਮ ਚਾਹੀਦਾ, ਪੰਥ ਨੂੰ ਭਰੋਸੇ ਵਿੱਚ ਲੈ ਕੇ, ਪੰਥ ਦੀ ਰਜਾਮੰਦੀ ਲੈ ਕੇ ਸਰਵ ਪ੍ਰਵਾਨਿਤ ਸ਼ਖਸੀਅਤ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣੇ ਚਾਹੀਦੇ ਨੇ। ਸੋ ਉਹ ਸਿਸਟਮ ਦੀ ਅਣਹੋਂਦ ਹੈ, ਇਸੇ ਕਰਕੇ ਬਾਰ-ਬਾਰ ਸਾਨੂੰ ਇਸ ਤਰ੍ਹਾਂ ਦੀਆਂ ਸਥਿਤੀਆਂ, ਜਿਹੜੀਆਂ ਅਣਸੁਖਾਵੀਂ ਸਥਿਤੀਆਂ, ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਸਾਡੀ ਅਪੀਲ ਜਥੇਦਾਰ ਸਾਹਿਬਾਨਾਂ ਨੂੰ ਵੀ ਹੈ। ਗਿਆਨੀ ਕੁਲਦੀਪ ਸਿੰਘ ਜਿਹੜੇ ਕੱਲ੍ਹ, ਜਿਨ੍ਹਾਂ ਦੀ ਕੱਲ੍ਹ ਚੋਣ ਕੀਤੀ ਗਈ ਹੈ, ਸਾਡੀ ਅਪੀਲ ਉਹਨਾਂ ਨੂੰ ਹੈ ਕਿ ਤੁਸੀਂ ਵੀ ਸੁਚੇਤ ਹੋ ਜਾਓ। ਤੁਹਾਡੇ ਕੋਲੋਂ ਇਹਨਾਂ ਨੇ ਦੋ ਦਸੰਬਰ ਦੇ ਸਾਰੇ ਫੈਸਲੇ ਬਦਲਵਾਉਣੇ ਨੇ। ਤੁਹਾਨੂੰ ਇਹਨਾਂ ਨੇ ਕਹਿਣਾ ਕਿ ਮੁੜ ਜਿਹੜਾ ਖਾਰਜ ਕੀਤਾ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਦਾ, ਜਿਹੜਾ ਮਨਸੂਖ ਕੀਤਾ ਗਿਆ ਸੀ ਜਿਹੜਾ ਟਾਈਟਲ, ਇਹਨਾਂ ਨੇ ਤੁਹਾਡੇ ਕੋਲੋਂ ਉਹ ਟਾਈਟਲ ਦੁਬਾਰਾ ਪ੍ਰਕਾਸ਼ ਸਿੰਘ ਬਾਦਲ ਨੂੰ ਦਵਾਉਣਾ ਫਕਰੇ ਕੌਮ ਵਾਲਾ। ਤੁਹਾਡੇ ਕੋਲੋਂ ਇਹਨਾਂ ਨੇ ਪੰਜ ਮੈਂਬਰੀ ਪੈਨਲ ਉਹ ਰੱਦ ਕਰਵਾਉਣਾ ਹੈ। ਤੁਹਾਡੇ ਕੋਲੋਂ ਇਹਨਾਂ ਨੇ ਹਰ ਉਹ ਫੈਸਲਾ ਕਰਵਾਉਣਾ ਜਿਹੜਾ ਦੋ ਦਸੰਬਰ ਨੂੰ ਹੋਇਆ ਸੀ। ਸਾਡੀ ਗਿਆਨੀ ਕੁਲਦੀਪ ਸਿੰਘ ਨੂੰ ਵੀ ਬੇਨਤੀ ਹੈ, ਅਪੀਲ ਹੈ ਕਿ ਤੁਸੀਂ ਸੁਚੇਤ ਹੋ ਜਾਓ। ਤੁਹਾਨੂੰ ਲਿਆਂਦਾ ਹੀ ਪੁਰਾਣੇ ਫੈਸਲਿਆਂ ਦੇ ਉੱਤੇ ਪਾਣੀ ਫੇਰਨ ਲਈ ਗਿਆ, ਪੁਰਾਣੇ ਫੈਸਲਿਆਂ ਨੂੰ ਰੱਦ ਕਰਨ ਲਈ ਗਿਆ। ਉਹ ਫੈਸਲੇ ਕੌਮ ਦੀਆਂ ਭਾਵਨਾਵਾਂ ਅਨੁਸਾਰ ਕੀਤੇ ਗਏ ਸੀ, ਉਸ ਫੈਸਲੇ ਦੇ ਉੱਤੇ ਕੌਮ ਨੇ ਮੋਹਰ ਲਾਈ ਏ। ਤੁਸੀਂ ਉਹਨਾਂ ਫੈਸਲਿਆਂ ਬਾਰੇ ਕੋਈ ਵੀ ਨਜ਼ਰਸਾਨੀ ਕਰਨ ਤੋਂ ਪਹਿਲਾਂ ਕੌਮ ਦੀਆਂ ਭਾਵਨਾਵਾਂ, ਕੌਮ ਦੀਆਂ ਜਿਹੜੀਆਂ ਕੌਮ ਦੀ ਜਿਹੜੀ ਮੋਹਰ ਹੈ ਉਸ ਨੂੰ ਉਸ ਨੂੰ ਦੇਖ ਲੈਣਾ, ਉਸ ਦੇ ਉੱਤੇ ਉਸ ਨੂੰ ਉਸ ਦੇ ਉੱਤੇ ਨਜ਼ਰਸਾਨੀ ਕਰ ਲੈਣਾ। ਦੂਸਰੀ ਗੱਲ ਹੈ ਕਿ ਜਿਹੜੇ ਜਿਹੜੇ ਜਥੇਦਾਰ ਜਦੋਂ ਇਹ ਜਦੋਂ ਇਹ ਲਾਉਂਦੇ ਨੇ ਨਵੇਂ ਜਥੇਦਾਰਾਂ ਨੂੰ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਜੇ ਸਾਡੇ ਪਹਿਲੇ ਜਥੇਦਾਰਾਂ ਦਾ ਇਹ ਹਸ਼ਰ ਕਰਦੇ ਨੇ ਤੇ ਸਾਡਾ ਵੀ ਇਹ ਇਹੀ ਹਸ਼ਰ ਕਰਨਗੇ। ਜਦ ਤੱਕ ਅਸੀਂ ਇਹਨਾਂ ਦੀ ਗੱਲ ਮੰਨਦੇ ਰਹਾਂਗੇ, ਉਨੀ ਦੇਰ ਤੱਕ ਅਸੀਂ ਜਥੇਦਾਰ ਦੀ ਪਦਵੀ ਤੇ ਰਹਾਂਗੇ। ਜਦੋਂ ਅਸੀਂ ਪੰਥਕ ਰਵਾਇਤਾਂ ਅਨੁਸਾਰ, ਗੁਰਮਤਿ ਅਨੁਸਾਰ ਤੇ ਅਕਾਲ ਤਖਤ ਦੀ ਮਰਿਆਦਾ ਅਨੁਸਾਰ ਫੈਸਲੇ ਕੀਤੇ, ਸਾਡਾ ਵੀ ਹਸ਼ਰ ਇਹੀ ਹੋਏਗਾ। ਸਾਡੀ ਤੇ ਬੇਨਤੀ ਹੈ ਕਿ ਜਿਹੜੇ ਨਵੇਂ ਜਥੇਦਾਰ ਉਹ ਹੀ ਇਹਨਾਂ ਨੂੰ ਨਾ ਕਰ ਦੇਣ, ਉਹੀ ਕਹਿਣ ਕਿ ਅਸੀਂ ਤੁਹਾਡੇ ਇਸ ਤਰ੍ਹਾਂ ਦੇ ਆਪ ਹੁਦਰੇਪਨ ਦੇ ਨਾਲ ਇਹਨਾਂ ਥਾਵਾਂ ਤੇ ਨਹੀਂ ਬੈਠਣਾ ਜਿੰਨੀ ਦੇਰ ਤੱਕ ਸਾਨੂੰ ਪੰਥ ਪ੍ਰਵਾਨਿਤ ਨਹੀਂ ਕਰਦਾ, ਪੰਥ ਪ੍ਰਵਾਨ ਨਹੀਂ ਕਰਦਾ। ਜਿੰਨੀ ਦੇਰ ਤੱਕ ਅਸੀਂ ਪੰਥ ਪ੍ਰਵਾਨਿਤ ਸਿਸਟਮ ਰਾਹੀਂ ਨਹੀਂ ਆਉਂਦੇ, ਅਸੀਂ ਇਹਨਾਂ ਪਦਵੀਆਂ ਤੇ ਬਹਿ ਕੇ ਇਹਨਾਂ ਪਦਵੀਆਂ ਨੂੰ ਨਾ ਛੋਟਾ ਕਰਨਾ ਤੇ ਨਾ ਹੀ ਅਸੀਂ ਕੌਮ ਦੇ ਵਿੱਚ ਨਵੇਂ ਬਖੇੜੇ ਪੈਦਾ ਕਰਨੇ ਨੇ। ਸੋ ਸਾਨੂੰ ਸਾਡੀ ਬੇਨਤੀ ਹੈ ਇਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਕਿ ਤੁਸੀਂ ਜਿਹੜੇ ਰਾਜਨੀਤਿਕ ਲੋਕ ਨੇ, ਜਿਹੜੇ ਅਕਾਲੀ ਨੇ, ਜਿਹੜੇ ਬਾਦਲ ਕੇ ਨੇ, ਇਹਨਾਂ ਦੇ ਇਸ ਟਰੈਪ ਦਾ ਹਿੱਸਾ ਨਾ ਬਣੋ, ਤਾਂ ਤੁਹਾਡੀ ਸ਼ਖਸੀਅਤ ਦਾ ਵੀ ਕੱਦ ਵੱਡਾ ਹੋਏਗਾ ਤੇ ਪੰਥ ਵੀ ਇੱਕ ਨਵੇਂ ਬਖੇੜੇ ਤੋਂ, ਇੱਕ ਨਵੀਂ ਵੰਡ ਤੋਂ ਬਚੇਗਾ। ਸੋ ਸੋ ਜੋ ਜਿਸ ਜਗ੍ਹਾ ਦੇ ਉੱਤੇ ਜਾ ਕੇ ਗੱਲ ਪਹੁੰਚ ਗਈ ਹੈ, ਮੈਂ ਸਮਝਦਾ ਕਿ ਜਥੇਦਾਰਾਂ ਨੂੰ ਵੀ ਆਪਣੀਆਂ ਜਿਹੜੀਆਂ ਆਪਣੇ ਜਿਹੜੇ ਉਹਨਾਂ ਦੇ ਕਾਰਜ ਖੇਤਰ ਨੇ, ਜਿਹੜੇ ਉਹਨਾਂ ਦੇ ਜਿਹੜੇ ਉਹਨਾਂ ਦੇ ਕਾਰਜ ਨੇ, ਉਹਨਾਂ ਦੇ ਉੱਤੇ ਵੀ ਨਜ਼ਰਸਾਨੀ ਮਾਰਨੀ ਚਾਹੀਦੀ ਹੈ। ਜਥੇਦਾਰਾਂ ਦੇ ਜਿੰਨੇ ਜਦ ਜਦ ਇਹ ਜਥੇਦਾਰ ਤਖਤਾਂ ਤੇ ਬੈਠਦੇ ਨੇ ਔਰ ਔਰ ਅਗਰ ਤੁਸੀਂ ਜਿਹੜੇ ਜਥੇਦਾਰਾਂ ਨੂੰ ਫਾਰਗ ਕੀਤਾ ਗਿਆ, ਅਗਰ ਤੁਸੀਂ ਇਹਨਾਂ ਦੀ ਵੀ ਕਾਰਜ ਕਾਰਗੁਜ਼ਾਰੀ ਪਿੱਛੇ ਦੇਖੋ ਤੇ ਗਿਆਨੀ ਹਰਪ੍ਰੀਤ ਸਿੰਘ ਦੂਸਰੇ ਤੀਸਰੇ ਕਿਸੇ ਸਮੇਂ ਦੇ ਉੱਤੇ ਇਸੇ ਅਕਾਲੀ ਦਲ ਬਾਦਲ ਦੀਆਂ ਦੀਆਂ ਸਿਫਤਾਂ ਵੀ ਗਾਉਂਦੇ ਰਹੇ ਨੇ, ਇਸੇ ਅਕਾਲੀ ਦਲ ਬਾਦਲ ਦੇ ਗੁਣਗਾਨ ਵੀ ਕਰਦੇ ਰਹੇ ਨੇ। ਔਰ ਜਦੋਂ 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 ਉਹ ਸਮਾਂ ਆ ਗਿਆ ਜਦੋਂ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਤੇ ਇਹੀ ਜਥੇਦਾਰ ਹੁਣ ਉਹਨਾਂ ਦੇ ਉੱਤੇ ਉਹਨਾਂ ਦੇ ਉੱਤੇ ਕਮੈਂਟ ਕਰ ਰਹੇ ਨੇ, ਉਹਨਾਂ ਦੀ ਜਿਹੜੀ ਉਹਨਾਂ ਦੀ ਜਿਹੜੀਆਂ ਉਹਨਾਂ ਦੀ ਜਿਹੜੀ ਕਮੀਆਂ ਪੇਸ਼ੀਆਂ ਨੇ, ਉਹਨਾਂ ਦੇ ਜਿਹੜੇ ਗੁਨਾਹ ਨੇ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਨੇ। ਤਾਂ ਸਾਨੂੰ ਸਾਨੂੰ ਇਹ ਵੀ ਲੱਗਦਾ ਹੈ ਕਿ ਜਥੇਦਾਰ ਜਿਹੜੇ ਇਹਨਾਂ ਤਖਤਾਂ ਤੇ ਬੈਠਦੇ ਨੇ, ਉਹਨਾਂ ਨੂੰ ਪਹਿਲੇ ਦਿਨ ਤੋਂ ਬੜੇ ਸਪਸ਼ਟ ਹੋ ਕੇ ਬੜੀ ਦਿਆਨਤਦਾਰੀ ਦੇ ਨਾਲ ਕੌਮ ਦੀ ਕੌਮ ਦੇ ਮਕਸਦ ਨੂੰ, ਅਕਾਲ ਤਖਤ ਦੀ ਸਰਵ ਉੱਚਤਾ ਨੂੰ, ਅਕਾਲ ਤਖਤ ਦੀ ਸੈਂਕਟਿਟੀ ਨੂੰ ਧਿਆਨ ਵਿੱਚ ਰੱਖ ਕੇ ਫੈਸਲੇ ਕਰਨੇ ਚਾਹੀਦੇ।
ਕੰਵਰਪਾਲ ਸਿੰਘ ਜੀ, ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਦੂਜੇ ਜਥੇਦਾਰ ਨੂੰ ਜਿਹੜਾ ਦੋਸ਼ ਲਾ ਕੇ ਜਿਹੜਾ ਵਾ ਫਾਰਗ ਕੀਤਾ ਗਿਆ, ਜਬਰੀ ਸੇਵਾ ਮੁਕਤ ਕੀਤਾ ਗਿਆ, ਪਰ ਅੱਜ ਗਿਆਨੀ ਰਘਬੀਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਵੀ ਜੋ ਕੋਈ ਜਿਹੜੀ ਵੀ ਸੇਵਾ ਹੁੰਦੀ ਹੈ ਉਹ ਗੁਰੂ ਦੇ ਹੁਕਮ ਨਾਲ ਹੀ ਹੁੰਦੀ ਆ, ਤੇ ਜੋ ਕੱਲ੍ਹ ਦਾ ਘਟਨਾਕ੍ਰਮ ਸੀਗਾ ਮੈਂ ਉਹਦੇ ਤੇ ਰਾਜੀ ਖੁਸ਼ ਹਾਂ।
ਦੇਖੋ, ਗਿਆਨੀ ਰਘਬੀਰ ਸਿੰਘ is not Giani Harpreet Singh. ਪਹਿਲਾਂ ਇਹ ਤਾਂ ਗੱਲ ਸਮਝ ਲਈਏ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਨਹੀਂ ਹਨ। ਉਹਨਾਂ ਦਾ ਸੁਭਾਅ ਆਪਣਾ ਬਿਲਕੁਲ ਵੱਖਰਾ ਹੈ, ਉਹ ਰਿਜ਼ਰਵ ਰਹਿਣ ਵਾਲੀ ਸ਼ਖਸੀਅਤ ਨੇ। ਔਰ ਇਹ ਗੱਲ ਇਹ ਗੱਲ ਸਾਨੂੰ ਪਤਾ ਸੀਗਾ ਕਿ ਗਿਆਨੀ ਰਘਬੀਰ ਸਿੰਘ ਗਿਆਨੀ ਹਰਪ੍ਰੀਤ ਸਿੰਘ ਵਾਂਗ ਕੋਈ ਵੀ ਕਮੈਂਟ ਨਹੀਂ ਕਰਨਗੇ। ਉਹਨਾਂ ਦਾ ਆਪਣੀ ਸ਼ਖਸੀਅਤ ਹੈ, ਆਪਣਾ ਸੁਭਾਅ ਹੈ। ਉਹ ਹਾਲੀ ਵੀ ਇੱਕ ਨਰਮ ਰਵੱਈਆ ਰੱਖ ਕੇ ਇਸ ਇਸ ਜਿਹੜੀ ਬਾਦਲ ਕੇ ਦੀ ਜਿਹੜੀ ਜੁੰਡਲੀ ਹੈ, ਇਸ ਨੂੰ ਇਸ ਨੂੰ ਸੁਰਖਰੂ ਕਰ ਰਹੇ ਨੇ। ਇਹਨਾਂ ਬਾਰੇ ਉਹਨਾਂ ਨੂੰ ਇਹਨਾਂ ਬਾਰੇ ਸੰਗਤਾਂ ਨੂੰ ਦੱਸਣ ਤੋਂ ਉਹਨਾਂ ਨੇ ਵੀ ਗੁਰੇਜ਼ ਕੀਤਾ ਤੇ ਭਾਈ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਵੀ ਗੁਰੇਜ਼ ਕੀਤਾ। ਜਦੋਂ ਉਹਨਾਂ ਨੇ ਆਪਣਾ ਅਸਤੀਫਾ ਦਿਆ, ਉਹਨਾਂ ਨੇ ਵੀ ਨਹੀਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਾਰਟੀ ਉਹਨਾਂ ਨੂੰ ਮਜਬੂਰ ਕਰ ਰਹੀ ਹੈ ਗਲਤ ਕੰਮ ਕਰਨ ਲਈ, ਗੈਰ ਸਿਧਾਂਤਕ ਕੰਮ ਕਰਨ ਲਈ, ਔਰ ਉਹਨਾਂ ਨੇ ਇਹ ਵੀ ਨਹੀਂ ਦੱਸਿਆ ਕਿ ਉਹਨਾਂ ਦੇ ਉੱਤੇ ਦਬਾਅ ਕਾਹਦਾ ਸੀ, ਕਿਉਂ ਸੀ ਔਰ ਕਿਸ ਹੱਦ ਤੱਕ ਸੀ। ਉਸੇ ਤਰੀਕੇ ਨਾਲ ਉਸੇ ਹੀ ਪੈਟਰਨ ਤੇ ਗਿਆਨੀ ਰਘਬੀਰ ਸਿੰਘ ਹੋਣੀ ਵੀ ਚੁੱਪ ਨੇ। ਇਹ ਹਰ ਸ਼ਖਸੀਅਤ ਦੀ ਇੱਕ ਆਪਣੀ ਖਾਸੀਅਤ ਹੁੰਦੀ ਹੈ ਕਿ ਉਹ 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 ਨਹੀਂ ਬੋਲਦੇ, ਉਹ ਚੁੱਪ ਰਹਿ ਕੇ ਵੀ ਬਹੁਤ ਕੁਝ ਕਹਿਣਾ ਚਾਹ ਰਹੇ ਨੇ। ਬਟ ਉਹਨਾਂ ਦੋਨਾਂ ਦਾ, ਭਾਈ ਹਰਜਿੰਦਰ ਸਿੰਘ ਹੋਣਾ ਧਾਮੀ ਹੋਣਾ ਦਾ ਐਨ ਟਾਈਮਲੀ ਅਸਤੀਫਾ ਤੇ ਗਿਆਨੀ ਰਘਬੀਰ ਸਿੰਘ ਹੋਣਾ ਦਾ ਆਪਣੇ ਆਪਣੇ ਸੇਵਾ ਮੁਕਤੀ ਤੋਂ ਪਹਿਲਾਂ ਦੋ ਜਿਹੜੀਆਂ ਦੋ ਜਿਹੜੇ ਉਹਨਾਂ ਦੇ ਕਮੈਂਟ ਨੇ ਕਿ ਮੈਂ ਬੈਗ ਤਿਆਰ ਕੀਤਾ ਤਿਆਰ ਕੀਤਾ ਇੱਕ ਕਮੈਂਟ ਇਹ ਸੀਗਾ ਜਦੋਂ ਉਹਨਾਂ ਨੇ ਦਿੱਤਾ, ਤੇ ਉਸ ਤੋਂ ਪਹਿਲਾਂ ਇੱਕ ਹੋਰ ਕਮੈਂਟ ਸੀਗਾ ਜਿਹੜਾ ਜਦੋਂ ਉਹਨਾਂ ਨੇ ਜਿਹੜਾ ਬਹੁਤ ਪਪੂਲਰ ਵੀ ਹੋਇਆ ਸੀਗਾ, ਮੈਂ ਉਹ ਇੱਕ ਵਾਰੀ ਭੁੱਲ ਰਿਹਾ ਵਾਂ। ਇੱਕ ਤਾਂ ਸੀ ਨਾ ਮੇਰੇ ਬੈਗ ਤਿਆਰ ਨੇ, ਇੱਕ ਉਸ ਤੋਂ ਪਹਿਲਾਂ ਵੀ ਸੀਗਾ ਇਹਨਾਂ ਬਾਰੇ ਹੀ, ਪੰਜ ਮੈਂਬਰੀ ਪੈਨਲ ਬਾਰੇ ਜਾਂ ਹਾਂ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਅੱਜ ਹੀ ਪਤਾ ਲੱਗਾ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਹੈ ਉਹ ਸਿਰਫ ਚਾਰ ਦੀਵਾਰੀ ਤੱਕ ਹੈ। ਉਹ ਦੋ ਕਮੈਂਟ ਮੇਰੇ ਖਿਆਲ ਹੈ ਕੱਲ੍ਹ ਕੱਲ੍ਹ ਅਗਰ ਉਹ ਜਾਂ ਅੱਜ ਨਹੀਂ ਬੋਲੇ ਨਾ ਤੇ ਕੋਈ ਗੱਲ ਨਹੀਂ, ਜੋ ਦੋ ਕਮੈਂਟ ਉਹ ਬਤੌਰ ਜਥੇਦਾਰ ਕਹਿ ਗਏ ਨੇ ਨਾ, ਉਹ ਹਿਸਟਰੀ ਦੇ ਵਿੱਚ ਦਰਜ ਹੋਣਗੇ ਤੇ ਬਾਦਲ ਕਿਆਂ ਨੂੰ ਨੰਗੇ ਕਰਨ ਲਈ ਉਹ ਦੋ ਕਮੈਂਟ ਉਹਨਾਂ ਦੇ ਇਨਫ।
ਤੁਸੀਂ ਇੱਕ ਗੱਲ ਕਹੀ ਹੈ ਕਿ ਜੋ ਸਿਸਟਮ ਕੱਲ੍ਹ ਹੋਇਆ ਕੌਮ ਉਹਨੂੰ ਰੱਦ ਕਰ ਚੁੱਕੀ ਹੈ, ਤੇ ਕੌਮ ਨੂੰ ਤਾਂ ਦੋ ਹਜ਼ਾਰ ਪੰਦਰਾਂ ਚ ਸਰਬੱਤ ਖਾਲਸਾ ਜਥੇਦਾਰ ਮਿਲੇ ਸੀ, ਕੌਮ ਨੇ ਤੇ ਉਹ ਵੀ ਬਹੁਤਾਤ ਨੇ ਪ੍ਰਵਾਨ ਨਹੀਂ ਸੀ ਕੀਤੇ, ਫਿਰ ਕੌਮ ਕਿੱਧਰਲੇ ਪਾਸੇ ਜਾਵੇ?
ਕੌਮ, ਮੈਂ ਪਹਿਲਾਂ ਕਹਿ ਚੁੱਕਾ ਕਿ ਕੌਮ ਦੋ ਹਿੱਸਿਆਂ ਦੇ ਵਿੱਚ ਲੰਮੇ ਸਮੇਂ ਤੋਂ ਵੰਡੀ ਹੋਈ ਹੈ। ਇੱਕ ਹਿੱਸੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਜਥੇਦਾਰਾਂ ਨੂੰ ਪ੍ਰਵਾਨਗੀ ਦਿੱਤੀ ਤੇ ਇੱਕ ਹਿੱਸੇ ਨੇ ਜਿਹੜਾ ਚੱਬੇ ਵਿਖੇ ਪੰਥਕ ਇਕੱਠ ਹੋਇਆ ਸੀ ਉਹਦੇ ਵੱਲੋਂ ਜਿਹੜੇ ਨਾਮਜ਼ਦ ਜਥੇਦਾਰ ਸੀ ਉਹਨਾਂ ਨੂੰ ਪ੍ਰਵਾਨਗੀ ਦਿੱਤੀ। ਸੋ ਵੰਡ ਤਾਂ ਉਸ ਵੇਲੇ ਹੀ ਹੋ ਗਈ ਸੀ ਕਿ ਦੋ ਹਿੱਸਿਆਂ ਦੇ ਵਿੱਚ ਤੇ ਕੌਮ ਵੰਡੀ ਗਈ ਸੀ, ਬਟ ਉਸੇ ਚੀਜ਼ ਨੂੰ ਚੱਲਦੇ ਚੱਲਦੇ ਅੱਜ ਤਕਰੀਬਨ ਦਸ ਸਾਲ ਹੋ ਗਏ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦਸ ਸਾਲ, ਦਸ ਸਾਲ ਦੇ ਵਿੱਚ ਕੌਮ ਨੇ ਦੋ ਜਥੇਦਾਰਾਂ ਨੂੰ ਇੱਕੋ ਟਾਈਮ ਪ੍ਰਵਾਨਗੀ ਦਿੱਤੀ ਰੱਖੀ ਹੈ। ਤੇ ਹੁਣ ਵੀ ਜੋ ਕੱਲ੍ਹ ਹੋਇਆ, ਮੈਂ ਇਹ ਤਾਂ ਹੀ ਕਹਿ ਰਿਹਾ ਕਿ ਜਿਹੜੇ ਕੱਲ੍ਹ ਨਵੇਂ ਜਥੇਦਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਗਏ ਨੇ, ਉਹਨਾਂ ਦੇ ਨਾਲ ਵੀ ਉਹੀ ਹਸ਼ਰ ਹੋਣਾ ਜੋ ਪਹਿਲੇ ਜਥੇਦਾਰਾਂ ਦੇ ਨਾਲ ਪਿਛਲੇ ਦਸਾਂ ਸਾਲਾਂ ਤੋਂ ਹੋ ਰਿਹਾ।
ਅਸੀਂ ਇਹਨਾਂ ਸਿੰਘ ਸਾਹਿਬਾਂ ਦੇ ਵਿੱਚ ਗਿਆਨੀ ਫੂਲਾ ਸਿੰਘ ਦੀ ਝਲਕ ਵੇਖਦੇ ਸੀ, ਸੰਗਤ ਕਹਿੰਦੀ ਝਲਕ ਆ, ਪਰ ਗਿਆਨੀ ਜੀ ਤਾਂ ਆਪ ਕਹਿ ਰਹੇ, ਸਿੰਘ ਸਾਹਿਬ ਕਹਿ ਰਹੇ ਮੇਰਾ ਬੈਗ ਤਿਆਰ ਆ, ਤੇ ਫਿਰ ਲੋਕ ਉੱਥੇ ਕੀ ਵਿਸ਼ਵਾਸ ਕਰਨਗੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹ ਕਮੈਂਟ ਕਿਤੇ ਨਾ ਕਿਤੇ ਇਤਿਹਾਸ ਰਚੂਗਾ, ਜਦੋਂ ਆਪ ਹੀ ਕਹਿ ਰਹੇ ਕਿ ਮੈਂ ਜਾਣ ਵਾਸਤੇ ਤਿਆਰ ਹਾਂ, ਮੈਨੂੰ ਘਰ ਨੂੰ ਭੇਜ ਦਿਓ।
ਮੈਂ ਪੱਤਰਕਾਰ ਦੇ ਸਵਾਲ ਦੇ ਜਵਾਬ ਵਿੱਚ ਕਿਹਾ ਸੀਗਾ ਕਿ ਜਿਹੜੇ ਉਹਨਾਂ ਦੇ ਦੋ ਪਹਿਲੇ ਕਮੈਂਟ ਸੀਗੇ ਉਹ ਆਪਣੇ ਆਪ ਦੇ ਵਿੱਚ ਬਾਦਲ ਕਿਆਂ ਨੂੰ ਐਕਸਪੋਜ਼ ਕਰਨ ਲਈ ਬਹੁਤ ਨੇ, ਬਟ ਮੈਂ ਇਹ ਨਹੀਂ ਕਿਹਾ ਕਿ ਉਹ ਉਹਨਾਂ ਦੀ ਅਥਾਰਟੀ ਨੂੰ ਦੀ ਸਹੀ ਝਲਕ ਦਿੰਦੇ ਨੇ। ਜਦੋਂ ਤੁਸੀਂ ਜਥੇਦਾਰ ਹੋਵੋ, ਤੁਹਾਡੇ ਕੋਲ ਅਥਾਰਟੀ ਹੋਵੇ ਤੇ ਉਹਦੇ 'ਚ ਅਸਤੀਫੇ ਦੇਣੇ, ਗਿਆਨੀ ਹਰਪ੍ਰੀਤ ਸਿੰਘ ਵਾਂਗੂ ਮਾਫ ਕਰਨਾ, ਅੱਥਰੂ ਥੱਲੇ ਸੁੱਟ ਕੇ ਤੇ ਆਪਣੀ ਆਪਣੀ ਵੀਡੀਓ ਪਾਉਣੀ,
ਪਰਿਵਾਰ ਦੀ ਕਿਰਦਾਰ ਕੁਸ਼ੀ ਦੀ ਗੱਲ ਕੀਤੀ ਸੀ।
ਆਪਣੇ ਆਪ ਹੀ ਕਹਿਣਾ ਕਿ ਅਸੀਂ ਜਾਣ ਨੂੰ ਤਿਆਰ ਹਾਂ, ਆਪਣੇ ਆਪ ਹੀ ਕਹਿਣਾ ਕਿ ਅਸੀਂ ਅਸਤੀਫੇ ਦੇ ਦਾਂਗੇ, ਇਹ ਕੋਈ ਜਥੇਦਾਰਾਂ ਦੇ ਦੀ ਅਥਾਰਟੀ ਨੂੰ ਝਲਕਣ ਵਾਲੇ ਕਾਰਜ ਨਹੀਂ ਹੈਗੇ, ਬੋਲ ਨਹੀਂ ਹੈਗੇ।
ਹੂੰ ਹੂੰ
ਦੋਨਾਂ ਜਥੇਦਾਰਾਂ ਨੇ ਆਪਣੀ ਜਿਹੜੀ ਅਥਾਰਟੇਟਿਵ ਜਿਹੜੀ ਇਹਨਾਂ ਦੀ ਇਹਨਾਂ ਦੀ ਅਥਾਰਟੇਟਿਵ ਬੋਲ ਸੀ ਨਾ, ਜਾਂ ਜਿਹੜੇ ਅਥਾਰਟੇਟਿਵ ਇਹਨਾਂ ਦੇ ਕੋਲ ਅਧਿਕਾਰ ਸੀ, ਉਹ ਇਹਨਾਂ ਨੇ ਉੱਦਾਂ ਦਾ ਇਸਤੇਮਾਲ ਨਹੀਂ ਕੀਤਾ ਦੋਨਾਂ ਜਥੇਦਾਰਾਂ ਨੇ, ਗਿਆਨੀ ਰਘਬੀਰ ਸਿੰਘ ਨੇ ਵੀ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਨਹੀਂ ਕੀਤਾ। ਮੈਂ ਇਹ ਗੱਲ ਕਲੀਅਰ ਹੈ, ਜੋ ਇਹ ਕਰ ਸਕਦੇ ਸੀ ਇਹਨਾਂ ਨੇ ਨਹੀਂ ਕੀਤਾ, ਜੋ ਇਹ ਕਰ ਸਕਦੇ ਸੀ ਇਹਨਾਂ ਨੇ ਨਹੀਂ ਕੀਤਾ। ਹਾਂ, ਇਹਨਾਂ ਨੇ ਦੋ ਦਸੰਬਰ ਨੂੰ ਇੱਕ ਬਹੁਤ ਵੱਡਾ ਫੈਸਲਾ ਲਿਆ, ਬਟ ਦੋ ਦਸੰਬਰ ਤੋਂ ਬਾਅਦ ਜੋ ਇਹ ਕਰ ਸਕਦੇ ਸੀ ਇਹਨਾਂ ਨੇ ਉਹ ਨਹੀਂ ਕੀਤਾ। ਸ਼ਾਇਦ ਕਿਤੇ ਨਾ ਕਿਤੇ ਕੋਈ ਨਾ ਕੋਈ ਕੋਈ ਮਜਬੂਰੀ ਜਾਂ ਕੋਈ ਢਿੱਲ ਆਈ ਹੋਏਗੀ ਜਾਂ ਕਿਸੇ ਕਿਸੇ ਪਾਸੇ ਕੋਈ ਪ੍ਰੈਸ਼ਰ ਹੋਏਗਾ, ਮੇਬੀ, ਮੈਂ ਕਹਿ ਨਹੀਂ ਸਕਦਾ। ਬਟ ਜੋ ਇਹਨਾਂ ਨੂੰ ਕਹਿਣਾ ਚਾਹੀਦਾ ਸੀ, ਜੋ ਇਹਨਾਂ ਨੂੰ ਕਰਨਾ ਚਾਹੀਦਾ ਸੀ, ਜੋ ਇਹਨਾਂ ਨੂੰ ਦੋ ਤਰੀਕ ਦੇ ਆਪਣੇ ਹੀ ਫੈਸਲੇ ਆਪ ਇੰਪਲੀਮੈਂਟ ਕਰਨੇ ਚਾਹੀਦੇ ਸੀ, ਲਾਗੂ ਕਰਵਾਉਣੇ ਚਾਹੀਦੇ ਸੀ, ਉਹ ਨਹੀਂ ਕਰ ਪਾਏ।
ਨਵੇਂ ਜਥੇਦਾਰ ਭਾਈ ਗੜਗੱਜ ਹੋਰਾਂ ਦਾ ਸੇਵਾ ਸੰਭਾਲ ਸਮਾਗਮ ਹੋਣਾ ਜੀ ਦੋ ਦਿਨਾਂ ਤੱਕ, ਦੋ ਮਹੀਨੇ ਦਾ, ਦਲ ਖਾਲਸਾ ਸ਼ਾਮਲ ਹੋਏਗਾ?
ਨਹੀਂ,
ਦੋ ਜਥੇਦਾਰਾਂ ਦੇ ਵਿੱਚ ਤੇ ਚਲੋ ਕਿਤੇ ਨਾ ਕਿਤੇ ਬੋਲਦੇ ਸੀ। ਗਿਆਨੀ ਸੁਲਤਾਨ ਸਿੰਘ ਦਾ ਦਲ ਖਾਲਸਾ ਕੀ ਵੇਖਦੀ ਹੈ, ਕੀ ਕਸੂਰ ਸੀ ਉਹਨਾਂ ਨੂੰ ਵੀ ਇਸ ਪੋਜੀਸ਼ਨ ਤੋਂ ਲਾਹ ਦਿੱਤਾ ਗਿਆ?
ਉਹਨਾਂ ਨੇ ਦੋ ਦਸੰਬਰ ਦੇ ਫੈਸਲੇ ਕਰਨ ਵਾਲੇ ਸਾਰਿਆਂ ਦੀ ਬਲੀ ਲੈ ਲਈ, ਸਭ ਦੀ ਬਲੀ ਲੈ ਲਈ, ਸਭ ਦੋ ਦਸੰਬਰ ਦੇ ਫੈਸਲਿਆਂ ਦੀ ਬਲੀ ਚੜ੍ਹੇ।
ਸ਼ਮੂਲੀਅਤ ਸ਼ਮੂਲੀਅਤ ਕੀਤੀ।
ਪਰ ਸਰ ਤੁਸੀਂ
ਦੇਖੋ, ਜਿਹੜਾ ਮੇਨ ਜਿਹੜਾ ਮੇਨ ਹੈ ਉਹਨਾਂ ਦਾ, ਜੋ ਹੁਣ ਹੋਇਆ, ਜੋ ਲਾਸਟ ਤੇ ਹੋਇਆ, ਉਹ ਹੋਇਆ ਕਿ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਸਾਬਕਾ ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਨੇ ਪੰਜ ਮੈਂਬਰੀ ਪੈਨਲ ਨੂੰ ਅਠਾਰਾਂ ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਜਿਹੜੇ ਜਿਹੜਾ ਥਾਪੜਾ ਦਿੱਤਾ, ਜਿਹੜਾ ਅਕਾਲੀ ਦਲ ਨੂੰ ਕਿਹਾ ਕਿ ਤੁਸੀਂ ਆਪਣੀ ਭਰਤੀ ਸਟਾਰਟ ਕਰੋ, ਇਹ ਲਾਸਟ ਜਿਹੜਾ ਉਹਨਾਂ ਦਾ ਫੈਸਲਾ ਸੀ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਥਾਪੜਾ ਦੇਣਾ, ਉਸ ਤੋਂ ਬਾਅਦ ਉਹਨਾਂ ਦੀ ਕੱਲ੍ਹ ਬਲੀ ਲਈ ਗਈ। ਇਹ ਇੱਕ ਮੇਨ ਪ੍ਰਮੁੱਖ ਕਾਰਨ ਹੈ।
ਚੌਵੀ ਘੰਟੇ ਹੋ ਗਏ। ਵੈਸੇ ਹੁਣ ਤੁਹਾਨੂੰ ਕੀ ਲੱਗਦਾ, ਜਥੇਬੰਦੀਆਂ ਜਾਂ ਕੌਮ ਦੀ ਨਜ਼ਰਾਂ ਦੇ ਇੱਧਰਲੇ ਪਾਸੇ ਲੱਗੀਆਂ ਹੋਈਆਂ, ਹੋਣਾ ਕੀ ਚਾਹੀਦਾ? ਚੌਵੀ ਘੰਟੇ ਦਾ ਸਮਾਂ ਹੋ ਗਿਆ। ਕੁਝ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਸੀ, ਉਹਨਾਂ ਚੈਲੰਜ ਵੀ ਕੀਤਾ ਸੀ ਕਿ ਜੇ ਸਿੰਘ ਸਾਹਿਬ ਨੂੰ ਘਰ ਨੂੰ ਤੋਰਿਆ ਤੇ ਅਸੀਂ ਤੁਹਾਨੂੰ ਵੀ ਸਾਨੂੰ ਘਰ ਨੂੰ। ਇਹ ਪਹਿਲੋਂ ਫੈਸਲੇ ਹੋਏ, ਗੱਲਾਂ ਬਾਤਾਂ ਹੋਈਆਂ ਸਾਰੀਆਂ।
ਹੋਣਾ ਤੇ ਦੇਖੋ ਬਹੁਤ ਕੁਝ ਚਾਹੀਦਾ ਹੋਣਾ ਤੇ ਕੌਮ ਦੇ ਵਿੱਚ ਕੌਮ ਨੂੰ ਸੜਕਾਂ ਤੇ ਵੀ ਆਉਣਾ ਚਾਹੀਦਾ।
ਹੂੰ
ਹੋਣਾ ਤੇ ਚਾਹੀਦਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਜਿਹੜਾ ਕੱਲ੍ਹ ਫੈਸਲਾ ਲਿਆ, ਉਹਨਾਂ ਨੂੰ ਘਰਾਂ ਚੋਂ ਕੱਢ ਕੇ ਬਾਹਰ ਖੜ੍ਹੇ ਕਰਕੇ ਚੌਰਾਹੇ ਦੇ ਵਿੱਚ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ। ਹੋਣਾ ਤੇ ਬਹੁਤ ਕੁਝ ਚਾਹੀਦਾ।
ਕੌਣ ਕਰੂਗਾ ਇਹ,
ਕੌਮ ਨੇ ਕਰਨਾ, ਪੰਥ ਨੇ ਕਰਨਾ, ਨੌਜਵਾਨਾਂ ਨੇ ਕਰਨਾ।
ਕੌਮ ਜਾਂ ਜਥੇਬੰਦੀਆਂ?
ਕੌਮ ਵੀ ਤੇ ਜਥੇਬੰਦੀ, ਮਤਲਬ ਜਥੇਬੰਦੀਆਂ ਕੌਮ ਦਾ ਹਿੱਸਾ ਹੀ ਹੁੰਦਾ ਨਾ।
ਨਹੀਂ, ਜਥੇਬੰਦੀਆਂ ਫਰਜ਼ ਹੁੰਦੇ ਆ ਨਾ ਕੌਮ ਨੂੰ ਨਾਲ ਲੈ ਕੇ ਤੁਰਨਾ, ਜਥੇਬੰਦੀਆਂ ਦੇ ਫਰਜ਼ ਹੁੰਦੇ।
ਜਦ ਮੈਂ ਤੁਸੀਂ ਕਹਿ ਤੁਸੀਂ ਪੁੱਛ ਰਹੇ ਹੋ ਹੋਣਾ ਕੀ ਚਾਹੀਦਾ, ਮੈਂ ਕਿਹਾ ਹੋਣਾ ਤੇ ਬਹੁਤ ਕੁਝ ਚਾਹੀਦਾ, ਹੋਣਾ ਤੇ ਬਹੁਤ ਕੁਝ ਚਾਹੀਦਾ, ਬਟ ਜਿਹੜੀ ਚੀਜ਼ ਪਿਛਲੇ ਲੰਮੇ ਸਮੇਂ ਤੋਂ ਨਹੀਂ ਹੋ ਰਹੀ ਔਰ ਜਿਹੜੀ ਬਾਰ-ਬਾਰ ਅਸੀਂ ਨਮੋਸ਼ੀਆਂ ਦਾ ਜਿਹਦਾ ਸਾਹਮਣਾ ਕਰ ਰਹੇ ਹਾਂ, ਉਹ ਚੀਜ਼ ਹੈ ਕਿ ਅਸੀਂ ਬਾਰ-ਬਾਰ ਇਹ ਕਹਿ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ, ਜਿਹੜੇ ਖੁਦ ਉਸ ਪੋਸਟ ਤੇ ਪਦਵੀਆਂ ਤੇ ਬੈਠੇ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਨਿਯੁਕਤੀ ਸੇਵਾ ਮੁਕਤੀ ਅਧਿਕਾਰ ਖੇਤਰ ਨੂੰ ਨਿਯਮਬੱਧ ਨਹੀਂ ਕਰੋਗੇ, ਜਿੰਨੀ ਦੇਰ ਤੱਕ ਇਹਨੂੰ ਕੋਡੀਫਾਈਡ ਪੋਸਟ ਨੂੰ ਨਹੀਂ ਕਰੋਗੇ, ਇਹ ਉਨੀ ਦੇਰ ਤੱਕ ਇਸ ਪੋਸਟ ਦੇ ਨਾਲ ਅਕਾਲੀ ਖਿਲਵਾੜ ਕਰਦੇ ਰਹਿਣਗੇ ਔਰ ਉਹ ਕਰ ਰਹੇ ਨੇ।
ਹਾਂਜੀ ਹਾਂਜੀ, ਸਾਹਮਣਾ ਕਰ।
ਇਹ ਖਿਲਵਾੜ ਹੀ ਹੈ ਨਾ ਜੋ ਕੱਲ੍ਹ ਹੋਇਆ, ਪੋਸਟ ਦਾ ਖਿਲਵਾੜ ਹੈ, ਨਿਰਾਦਰੀ ਹੈ, ਵਿਅਕਤੀਆਂ ਦੀ ਨਿਰਾਦਰੀ ਹੈ। ਤੁਸੀਂ ਤੁਸੀਂ ਕੌਮ ਬਰਦਾਸ਼ਤ ਕਰ ਰਹੀ ਹੈ ਨਾ, ਕੌਮ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਦੀ ਜਿਹੜੀ ਬੇਪਤੀ ਕਰਕੇ ਉਹਨੂੰ ਜਿਵੇਂ ਉਹਨੂੰ ਫਾਰਗ ਕੀਤਾ ਗਿਆ, ਉਹਨੂੰ ਕੌਮ ਨੇ ਮਤਲਬ ਬਰਦਾਸ਼ਤ ਕਰ ਲਿਆ ਨਾ, ਤੇ ਉਸ ਤੋਂ ਬਾਅਦ ਅਕਾਲੀ ਦਲ ਬਾਦਲ ਦੇ ਲੀਡਰਸ਼ਿਪ ਦੇ ਦੇ ਹੌਸਲੇ ਵਧੇ, ਉਹਨਾਂ ਨੇ ਕੱਲ੍ਹ ਅਗਲਾ ਕਦਮ ਵੀ ਚੁੱਕ ਲਿਆ।
ਅਕਾਲ ਤਖਤ ਸਾਹਿਬ ਨੂੰ ਉੱਨੀ ਸੌ ਪੱਚੀ ਦੇ ਘੇਰੇ ਦੇ ਵਿੱਚ ਲਿਆਂਦਾ ਜਾਂਦਾ, ਜੋ ਐਸਜੀਪੀਸੀ ਜਾਂ ਅੰਤਰਿਮ ਕਮੇਟੀ ਕਹਿ ਰਹੀ ਆ, ਦਲ ਖਾਲਸਾ ਨੂੰ ਕਿਵੇਂ ਦੇਖਦਾ?
ਇਹ ਨਾ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਵਿੱਚ ਇਹ ਬੜਾ ਵੱਡਾ ਇੱਕ ਲਕੂਨਾ ਹੈ
ਹੂੰ
ਤੇ ਉਹਦੇ ਵਿੱਚ ਹੈੱਡ ਗ੍ਰੰਥੀ ਹੈ ਵਰਡ।
ਹੂੰ
ਉੱਨੀ ਸੌ ਪੱਚੀ ਦੇ ਜਿਹੜਾ ਐਕਟ ਹੈ ਨਾ, ਉਹਦੇ ਵਿੱਚ ਵਰਡ ਹੈੱਡ ਗ੍ਰੰਥੀ ਹੈ। ਬਾਅਦ ਵਿੱਚ ਇੱਕ ਮਤੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਹੈੱਡ ਗ੍ਰੰਥੀ ਨੂੰ ਮਤੇ ਰਾਹੀਂ ਉਸ ਉਸ ਨੂੰ ਜਥੇਦਾਰ ਦੇ ਤੌਰ ਤੇ ਪਰਿਭਾਸ਼ਿਤ ਕਰ ਦਿੱਤਾ ਤੇ ਉਸ ਨੂੰ ਫਿਰ ਆਪਣੇ ਐਜ਼ ਏ EMPLOYE ਦੇ ਉਸ ਦਾਇਰੇ ਚੋਂ ਕੱਢ ਕੇ ਤੇ ਬਾਹਰ ਕਰ ਦਿੱਤਾ ਤਾਂ ਕਿ ਉਹਨਾਂ ਦਾ ਸਤਿਕਾਰ ਬਣਿਆ ਰਵੇ। ਹੁਣ ਕਾਗਜ਼ਾਂ ਦੇ ਵਿੱਚ ਤੇ ਉਹਨਾਂ ਨੂੰ ਸਤਿਕਾਰ ਦੇ ਦਿੱਤਾ, ਪਰ ਅਮਲੀ ਤੌਰ ਤੇ ਅੱਜ ਵੀ ਉਹਨਾਂ ਦਾ ਨਿਰਾਦਰੀ ਕੀਤੀ ਜਾ ਰਹੀ।
ਅੱਛਾ ਭਾਈ ਸਾਹਿਬ, ਕੱਲ ਜਿਸ ਤਰੀਕੇ ਨਾਲ ਹੋਇਆ, ਪ੍ਰਧਾਨ ਸਾਹਿਬ ਵੀ ਨਹੀਂ ਸੀ, ਕਾਰਜਕਾਰੀ ਪ੍ਰਧਾਨ ਸੀ, ਕੀ ਸਮਝਦੇ ਹੋ ਇੰਨੀ ਕੁ ਲੋੜ ਪੈ ਗਈ ਕਿ ਸਭ ਤੋਂ ਪਹਿਲੇ ਪ੍ਰਧਾਨ ਦੇ ਉੱਤੇ ਫੈਸਲਾ ਕਰਨ ਦੀ ਬਜਾਏ ਜਥੇਦਾਰਾਂ ਤੇ ਫੈਸਲਾ ਕਰਨਾ ਪਿਆ?
ਮੇਰੇ ਖਿਆਲ ਹੈ ਕੱਲ੍ਹ ਦਾ ਫੈਸਲਾ ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਚੈਲੰਜੇਬਲ ਹੈ।
ਜੀ
ਅਗਰ ਹਾਂ ਬਿਲਕੁਲ, ਅਗਰ ਕੋਈ ਅੱਗੇ ਵੱਧ ਕੇ ਇਹਨੂੰ ਚੈਲੰਜ ਕਰਨਾ ਚਾਹੇ, ਔਰ ਸ਼ਾਇਦ ਕੁਛ ਕੁਛ ਲੋਕ ਇਹਨੂੰ ਕਰਨ ਦੀ ਸੋਚ ਵੀ ਰਹੇ ਨੇ, ਅਗਰ ਉਹ ਅਗਰ ਉਹ ਆਪਣਾ ਇਹਨੂੰ ਅਮਲ ਦੇ ਵਿੱਚ ਲਿਆਉਂਦੇ ਨੇ ਤੇ ਇਹ ਚੈਲੰਜੇਬਲ ਹੈ ਔਰ ਇਹ ਚੈਲੰਜ ਹੋਏਗਾ।
ਨਹੀਂ, ਪਰ ਇੱਕ ਕਾਰਜਕਾਰੀ ਪ੍ਰਧਾਨ ਲਾ ਕੇ ਅਚਾਨਕ ਉਹਨੂੰ ਕਰ ਦੇਣਾ, ਇੰਨੀ ਕਿਹਦੀ ਲੋੜ, ਇੰਨੀ ਜਲਦ ਕਿਉਂ ਹੋ ਗਈ?
ਦੇਖੋ, ਮੈਂ ਤੇ ਪਹਿਲਾਂ ਕਲੀਅਰ ਕਰ ਦਿੱਤਾ ਕਿ ਜਿਹੜਾ ਗਿਆਨੀ ਰਘਬੀਰ ਸਿੰਘ ਨੇ ਥਾਪੜਾ ਦਿੱਤਾ, ਅਠਾਰਾਂ ਮਾਰਚ ਨੂੰ ਜਿਹੜੀ ਨਵੀਂ ਭਰਤੀ ਸ਼ੁਰੂ ਹੋਣੀ ਸੀ, ਅਕਾਲੀ ਦਲ ਨੂੰ ਫਿਕਰ ਲੱਗ ਗਿਆ ਕਿ ਅਕਾਲ ਤਖਤ ਦੀ ਸਰਪ੍ਰਸਤੀ ਹੇਠ, ਅਕਾਲ ਤਖਤ ਦੀ ਅਗਵਾਈ ਹੇਠ ਜਿਹੜੀ ਨਵੀਂ ਭਰਤੀ ਹੋਣੀ ਹੈ, ਸਿੱਖਾਂ ਨੇ ਸਾਰਿਆਂ ਨੇ ਉੱਧਰ ਚਲੇ ਜਾਣਾ ਔਰ ਅਸੀਂ ਖੋਖਲੇ ਦੇ ਖੋਖਲੇ, ਖਾਲੀ ਦੇ ਖਾਲੀ ਹੋ ਜਾਣਾ। ਉਹਨੂੰ ਆਪਣਾ ਡਰ ਪੈ ਗਿਆ ਸੀ ਆਪਣੀ ਹੋਂਦ ਦਾ। ਅਕਾਲੀ ਦਲ ਨੂੰ ਆਪਣੀ, ਸੁਖਬੀਰ ਬਾਦਲ ਨੂੰ ਆਪਣੀ ਪਾਰਟੀ ਦੀ ਹੋਂਦ ਦਾ ਡਰ ਪੈ ਗਿਆ ਸੀ ਕਿ ਅਠਾਰਾਂ ਤਰੀਕ ਨੂੰ ਪੰਥ ਨੇ ਉਸ ਅਕਾਲੀ ਦਲ ਵੱਲ ਚਲੇ ਜਾਣਾ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਜਿਹਦੀ ਭਰਤੀ ਸ਼ੁਰੂ ਹੋਣ ਜਾ ਰਹੀ।
ਡਾਕਟਰ ਸਾਹਿਬ,
ਇੱਕ ਬਾਬਾ ਟੇਕ ਸਿੰਘ ਧਨੌਲਾ ਜੀ ਨੂੰ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਗਿਆ, ਜਿਹਦੇ ਜਿਹਦੇ ਬਾਬਤ ਸੋਸ਼ਲ ਮੀਡੀਆ ਤੇ ਵਿਵਾਦਿਤ ਟਿੱਪਣੀਆਂ ਹੋ ਰਹੀਆਂ ਨੇ।
ਆ ਵਿਵਾਦਤ ਟਿੱਪਣੀਆਂ ਹੋ ਰਹੀਆਂ, ਮੈਂ ਕਿ ਸ਼ਖਸੀਅਤ ਨੂੰ ਕਿਵੇਂ ਵੇਖਦੇ?
ਮੈਂ ਮੈਂ ਪੜ੍ਹੀਆਂ ਨੇ ਤੇ ਮੈਂ ਜਾਣਦਾ ਵੀ ਹਾਂ, ਬਟ ਕੀ ਕਹਿ ਸਕਦੇ ਹਾਂ, ਜਦੋਂ ਪੂਰਾ ਸਿਸਟਮ ਹੀ ਵਿਗੜਿਆ ਹੋਵੇ ਤੇ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਨੇ ਫੈਸਲਾ ਕੀਤਾ ਹੈ, ਤਾਂ ਹੁਣ ਉਹ ਜਵਾਬ ਦੇਣਗੇ ਕਿ ਉਹਨਾਂ ਨੇ ਇਸ ਤਰ੍ਹਾਂ ਵਿਵਾਦਿਤ ਵਿਅਕਤੀ ਨੂੰ ਕਿਉਂ ਲਾਇਆ।
ਨਹੀਂ, ਇੰਨੇ ਵੱਡੀ ਪਦਵੀ ਤੇ ਸਤਿਕਾਰਯੋਗ ਸ਼ਖਸੀਅਤ ਦੀ ਥਾਂ ਤੇ ਇਹੋ ਜਿਹੀ ਸ਼ਖਸੀਅਤ ਨੂੰ ਲਾਉਣ ਨੂੰ ਦਲ ਖਾਲਸਾ ਜਾਂ ਚੈਲੰਜ ਕਰਨ ਦੀ ਗੱਲ ਕੀਤੀ ਕਰੋਗੇ ਜਾਂ ਵਿਵਾਦਾਂ ਦੇ ਵਿੱਚ ਇਸ ਟਾਈਮ ਤੀਕ ਸਿੰਘ ਧਨੌਲਾ ਜੀ?
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਅਸੀਂ ਉਸ ਜਿਹੜੇ ਵੀ ਜਿਹੜੇ ਵੀ ਕੱਲ੍ਹ ਫੈਸਲੇ ਹੋਏ ਨੇ, ਅਸੀਂ ਕਲੀਅਰ ਕਰ ਦਿੱਤਾ ਹੈ ਕਿ ਕੌਮ ਦੇ ਬਹੁਤ ਵੱਡੇ ਹਿੱਸੇ ਨੇ ਇਹਨੂੰ ਪ੍ਰਵਾਨ ਨਹੀਂ ਕਰਨੇ ਔਰ ਇਹ ਗੱਲ ਅਕਾਲੀ ਦਲ ਬਾਦਲ ਨੂੰ ਫੈਸਲੇ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ।